ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਤੁਸੀਂ ਕਹੋਗੇ ਕਿ ਅੱਜ ਅਮਨ ਫੇਰ ਬਹੁਤ ਜ਼ਿਆਦਾ ਸਮਾਈਲ ਕਰ ਰਹੀ, ਇਸ ਦਾ ਮਤਲਬ ਵੀ ਕੁਝ ਹੋਰ ਵਧੀਆ ਆਇਆ ਹੋਇਆ। ਤੇ ਬਿਲਕੁਲ ਭੈਣੋ, ਜਿਵੇਂ ਜਿਵੇਂ ਤੁਹਾਡੀ ਡਿਮਾਂਡ ਵਧ ਰਹੀ ਹੈ, ਤਿਵੇਂ ਤਿਵੇਂ ਸਾਨੂੰ ਕੰਮ ਕਰਨ ਦਾ ਜਿਹੜਾ ਬਹੁਤ ਹੀ ਵਧੀਆ, ਕਹਿੰਦੇ ਵੀ ਬਹੁਤ ਮਜ਼ਾ ਆ ਰਿਹਾ ਸਾਨੂੰ ਕੰਮ ਕਰਨ ਦਾ, ਕਿਉਂਕਿ ਭੈਣਾਂ ਪ੍ਰਿੰਟ ਸੂਟਾਂ ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਡ ਹੋਈਆਂ ਪਈਆਂ ਨੇ ਵੀ ਅਸੀਂ ਜਦੋਂ ਵੀ ਕੁਝ ਲੈ ਕੇ ਆਉਂਦੇ ਹਾਂ, ਨਵਾਂ ਲੈ ਕੇ ਆਉਂਦੇ ਹਾਂ। ਕਾਫੀ ਸਾਰੇ WhatsApp ਤੇ ਮੈਨੂੰ ਮੈਸੇਜ ਰਹਿੰਦੇ ਨੇ ਕਿ ਪ੍ਰਿੰਟ ਸੂਟ ਹੋਰ ਲੈ ਕੇ ਆਓ, ਤੁਹਾਡੀ ਕਲੈਕਸ਼ਨ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਪ੍ਰਿੰਟ ਸੂਟਾਂ ਨੂੰ ਲੈ ਕੇ। ਤਾਂ ਬਿਲਕੁਲ ਭੈਣੋ, ਅਸੀਂ ਕੁਝ ਵੀ ਤੁਹਾਨੂੰ ਕਦੀ ਵੀ ਕੋਈ ਪੁਰਾਣਾ ਸਟਾਕ ਨਹੀਂ ਦੇ ਰਹੇ ਹੈਗੇ। ਜੋ ਵੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਬਿਲਕੁਲ ਲੇਟੈਸਟ ਲੈ ਕੇ ਆ ਰਹੇ ਹਾਂ, ਨਵੀਂ ਪ੍ਰਿੰਟਿੰਗ ਹੈ, ਨਵਾਂ ਫੈਬਰਿਕ ਆਉਂਦਾ ਸਾਡੇ ਕੋਲ। ਕਿਉਂਕਿ ਦੇਖੋ, ਹਰੇਕ ਮਾਰਕੀਟ ਦੇ ਵਿੱਚੋਂ ਹਰੇਕ ਚੀਜ਼ ਮਿਲ ਜਾਂਦੀ ਹੈ, ਬਟ ਕੁਝ ਡਿਫਰੈਂਟ ਅਗਰ ਕੁਝ ਲੈਣਾ ਚਾਹੁੰਦੇ ਆ ਹਨਾ, ਤਾਂ ਸਾਨੂੰ ਵੀ ਹੁੰਦਾ ਵੀ ਆਪਾਂ ਕੁਝ ਦੂਰ ਤੱਕ ਸਰਚ ਕਰੀਏ, ਕੁਝ ਅੱਛਾ ਫੈਬਰਿਕ ਹੋਵੇ, ਅੱਛੀ ਪ੍ਰਿੰਟਿੰਗ ਹੋਵੇ, ਕਿ ਭੈਣਾਂ ਨੂੰ ਕੁਝ ਨਵਾਂ ਲੈ ਕੇ ਦੇਈਏ ਆਪਾਂ, ਠੀਕ ਹੈ ਜੀ। ਤੇ ਅੱਜ ਫੇਰ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਆਏ ਹੋਏ ਨੇ। ਸਕਰੀਨ ਦੇ ਉੱਪਰ ਨਾਲ ਹੀ ਆਪਾਂ ਤੁਹਾਨੂੰ ਪ੍ਰਾਈਸ ਸ਼ੋਅ ਕਰਾਂਗੇ, ਠੀਕ ਹੈ। ਪਲੀਜ਼ ਅਲੱਗ ਤੋਂ ਪ੍ਰਾਈਸ ਜਿਹੜਾ ਨਾ ਪੁੱਛਿਓ ਔਰ ਨਾ ਹੀ ਅਲੱਗ ਤੋਂ ਤੁਸੀਂ ਫੈਬਰਿਕ ਬਾਰੇ ਪੁੱਛਣਾ, ਠੀਕ ਹੈ ਜੀ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫੈਬਰਿਕ ਬਾਰੇ ਦੱਸਾਂਗੇ ਤੇ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਕਿ ਦੁਪੱਟੇ ਨਾਲ ਰਹਿਣਗੇ ਜਾਂ ਨਹੀਂ ਰਹਿਣਗੇ, ਤੁਸੀਂ ਦੁਪੱਟੇ ਕਿਵੇਂ ਦੇ ਕਰਵਾ ਸਕਦੇ ਹੋ, ਠੀਕ ਹੈ। ਪਲੇਨ ਕਰਾਉਣੇ, ਟਾਈ ਐਂਡ ਡਾਈ ਕਰਾਉਣੇ ਨੇ, ਉਹ ਤੁਹਾਡੀ ਚੁਆਇਸ ਰਹੇਗੀ। ਚਲੋ ਜੀ, ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ, ਕਿਉਂਕਿ ਅੱਜ ਜਿਹੜੇ ਪ੍ਰਿੰਟ ਆਏ ਨੇ ਬਹੁਤ ਹੀ ਜ਼ਿਆਦਾ ਸੋਹਣੇ ਨੇ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਤਿਵੇਂ ਤਿਵੇਂ ਆਪਾਂ ਜਿਹੜੇ ਪ੍ਰਿੰਟ ਨੇ ਉਹ ਸੋਹਣੇ ਸੋਹਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਜਿਵੇਂ ਛੁੱਟੀਆਂ ਹੋ ਜਾਣੀਆਂ ਨੇ ਅੱਗੇ ਬੱਚਿਆਂ ਨੂੰ, ਤੇ ਸਾਰੀਆਂ ਭੈਣਾਂ ਨੇ ਕਿਸੇ ਨੇ ਪੇਕੇ ਜਾਣਾ, ਕਿਸੇ ਨੇ ਕਿਤੇ ਜਾਣਾ ਹਨਾ, ਤੇ ਸਾਰੀਆਂ ਭੈਣਾਂ ਦੀ ਡਿਮਾਂਡ ਹੈ ਕਿ ਛੁੱਟੀਆਂ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਸੂਟ ਜਿਹੜੇ ਸਟਿਚ ਕਰਵਾ ਲਈਏ। ਲਓ ਜੀ, ਪ੍ਰਿੰਟ ਚੈੱਕ ਕਰਿਓ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬੜਾ ਹੀ ਪਿਆਰਾ ਜਿਹਾ, ਮਿੱਠਾ ਜਿਹਾ, ਲਾਈਟ ਜਿਹਾ ਕਲਰ ਤੁਸੀਂ ਦੇਖ ਸਕਦੇ ਹੋ। ਤੇ ਇਹ ਰਹਿਣਗੇ ਸਾਰੇ ਅੱਜ ਵਾਲੇ ਸੂਟ ਮੈਚਿੰਗ, ਠੀਕ ਹੈ ਜੀ, ਕਿਉਂਕਿ ਪਿੱਛੇ ਆਪਾਂ ਵੀਡੀਓ ਅਪਲੋਡ ਕੀਤੀ ਸੀ ਆਲ ਓਵਰ ਸੂਟ ਦੀ, ਤੇ ਹੁਣ ਭੈਣਾਂ ਦੀ ਡਿਮਾਂਡ ਸੀ ਕਿ ਮੈਚਿੰਗ ਲੈ ਕੇ ਆਓ, ਅਸੀਂ ਵਰਕ ਵਗੈਰਾ ਅਮਨ ਕਰਵਾਉਣਾ। ਤਾਂ ਬਿਲਕੁਲ ਜੀ, ਤੁਸੀਂ ਇਹਨਾਂ ਸੂਟਾਂ ਦੇ ਉੱਪਰ ਜਿੱਦਾਂ ਬਾਟਮ ਦੇ ਉੱਪਰ ਵਰਕ ਵਗੈਰਾ ਕਰਵਾ ਸਕਦੇ ਹੋ। ਇਸ ਤਰ੍ਹਾਂ ਪਲੇਨ ਬਾਟਮ ਰਹੇਗੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਬਿਲਕੁਲ ਨਿਊ ਸ਼ੇਡ ਹੈ। ਜੋ ਵੀਡੀਓ ਆਪਾਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ ਉਹਦੇ ਵਿੱਚ ਇਹ ਵਾਲੇ ਕਲਰ ਨਹੀਂ ਹੋਣਗੇ, ਔਰ ਅੱਗੇ ਵੀ ਜਿਹੜੇ ਪ੍ਰਿੰਟ ਆਣਗੇ ਉਹਨਾਂ ਦੇ ਵਿੱਚ ਵੀ ਇਦਾਂ ਦੇ ਕਲਰ ਜਿਹੜੇ ਨਹੀਂ ਹੋਣਗੇ, ਠੀਕ ਹੈ ਜੀ, ਕਿਉਂਕਿ ਸਾਨੂੰ ਵੀ ਪਤਾ ਹੁੰਦਾ ਕਿ ਇਸ ਤਰ੍ਹਾਂ ਦੇ ਕਲਰ ਆਪਾਂ ਪਹਿਲਾਂ ਭੈਣਾਂ ਨੂੰ ਦੇ ਚੁੱਕੇ ਆ, ਤੇ ਅਗਰ ਸੇਮ ਹੀ ਤੁਹਾਨੂੰ ਕਲਰ ਦੇਈਏ ਤਾਂ ਕੋਈ ਫਾਇਦਾ ਨਹੀਂ ਹੈਗਾ। ਲਓ ਜੀ, ਟੀਸਟਾ ਦਾ ਬ੍ਰਾਂਡ ਰਹੇਗਾ, ਅੱਛੀ ਕੁਆਲਿਟੀ ਦਾ ਫੈਬਰਿਕ ਰਹੇਗਾ, ਬਹੁਤ ਹੀ ਫਾਈਨ ਕੁਆਲਿਟੀ ਹੈ। ਹਾਂ, ਇੱਥੇ ਇੱਕ ਗੱਲ ਹੋਰ, ਕੁਝ ਭੈਣਾਂ ਕਹਿਣਗੇ ਕਿ ਅਮਨ ਲਾਈਨਿੰਗ ਦੇ ਨਾਲ ਸਿਲਾਈ ਕਰਵਾਈਏ ਜਾਂ ਵਿਦਆਊਟ ਲਾਈਨਿੰਗ। ਦੇਖੋ, ਉਹ ਤੁਹਾਡੀ ਚੁਆਇਸ ਹੈ। ਅਗਰ ਤੁਸੀਂ ਸੂਟ ਦੀ ਗ੍ਰੇਸ ਵਧਾਉਣਾ ਚਾਹੁੰਦੇ ਹੋ ਨਾ, ਤੁਹਾਡੀ ਫਿਟਿੰਗ ਅੱਛੀ ਬਣੇ, ਤਾਂ ਲਾਈਨਿੰਗ ਜ਼ਰੂਰ ਐਡ ਕਰਨ ਕਰਵਾਇਓ, ਕਿਉਂਕਿ ਲਾਈਨਿੰਗ ਦੇ ਨੀਚੇ ਕੋਈ ਟਾਪਟਾ ਵਗੈਰਾ ਨਹੀਂ ਲੱਗਣਾ, ਸਿਰਫ ਕਾਟਨ ਦੀ ਲਾਈਨਿੰਗ ਤੁਸੀਂ ਐਡ ਕਰਵਾ ਸਕਦੇ ਹੋ।
ਔਰ ਵਿਦਆਊਟ ਦੁਪੱਟਾ ਇਹ ਵਾਲੇ ਸੂਟ ਰਹਿਣਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਬਿਨਾਂ ਦੁਪੱਟੇ ਤੋਂ ਹੋ ਰਿਹਾ, ਠੀਕ ਹੈ ਜੀ। ਤੁਹਾਨੂੰ ਜਿਹੜਾ ਜਿਹੜਾ ਕਲਰ ਪਸੰਦ ਹੈ, ਸਕਰੀਨਸ਼ਾਟ ਲਓ, ਆਰਾਮ ਨਾਲ ਸਕਰੀਨਸ਼ਾਟ ਲੈਣਾ। ਪਲੀਜ਼ ਚੱਲਦੀ ਵੀਡੀਓ ਦੇ ਵਿੱਚ ਸਕਰੀਨਸ਼ਾਟ ਨਾ ਲਿਓ, ਠੀਕ ਹੈ ਜੀ। ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਪਿਕਚਰ ਵੀ ਮੈਸੇਜ ਕਰਨਾ ਕਿ ਇਹ ਵਾਲਾ ਸੂਟ ਅਵੇਲੇਬਲ ਹੈ। ਜਿੱਦਾਂ ਹਨਾ ਕੋਈ ਭੈਣਾਂ ਸਾਨੂੰ ਇਦਾਂ ਪੁੱਛ ਲੈਂਦੀਆਂ ਨੇ ਕਿ ਆਹ ਵਾਲਾ ਕਲਰ ਹੈਗਾ ਅਮਨ, ਕਿਉਂਕਿ ਸਾਨੂੰ ਦੇਖੋ ਹੁਣ ਯਾਦ ਨਹੀਂ ਰਹਿੰਦਾ ਵੀ ਅਸੀਂ ਇੱਕ ਵੀਡੀਓ 'ਚ ਕਿਹੜੇ ਕਿਹੜੇ ਤੁਹਾਨੂੰ ਕਲਰ ਜਿਹੜੇ ਦਿਖਾਏ ਹੋਏ ਨੇ, ਠੀਕ ਹੈ ਜੀ। ਚਲੋ ਜੀ, ਅਗਰ ਇਹ ਕਲਰ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਕਲਰ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਗਰਮੀ ਜਿਵੇਂ ਅੱਗੇ ਅੱਗੇ ਵਧ ਰਹੀ ਤਾਂ ਬਿਲਕੁਲ ਲਾਈਟ ਜਿਹੇ ਸੋਬਰ ਜਿਹੇ ਕਲਰ ਜਿਹੜੇ ਅੱਛੇ ਲੱਗਦੇ ਨੇ। ਔਰ ਜ਼ਰੂਰੀ ਨਹੀਂ ਕਿ ਲਾਈਟ ਹੀ ਅੱਛੇ ਲੱਗਦੇ ਨੇ, ਕਈ ਵਾਰ ਇਦਾਂ ਹੁੰਦਾ ਹੈ ਕਿ ਆਪਾਂ ਡਾਰਕ ਕਲਰ ਵੀ ਪਾਉਂਦੇ ਆ, ਬਟ ਉਹ ਗਰਮੀ ਦੇ ਧਿਆਨ ਦੇ ਵਿੱਚ ਰੱਖ ਕੇ ਆਪਾਂ ਲਾਈਟ ਡਾਰਕ ਕਲਰ ਜਿਹੜੇ ਆਪਣੇ ਲਈ ਬਣਵਾਉਂਦੇ ਆ। ਤੇ ਤੁਸੀਂ ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਬਾਟਮ ਤੇ ਵਰਕ ਵਗੈਰਾ ਕਰਵਾਉਣਾ ਚਾਹੁੰਦੀਆਂ ਨੇ ਨਾ, ਤੇ ਤੁਸੀਂ ਇਹਨਾਂ ਸੂਟਾਂ ਦੇ ਉੱਪਰ ਕਰਵਾ ਸਕਦੇ ਹੋ, ਕਿਉਂਕਿ ਇੱਕ ਤਾਂ ਬਿਲਕੁਲ ਨਿਊ ਪ੍ਰਿੰਟਿੰਗ ਹੈ, ਨਿਊ ਡਿਜ਼ਾਈਨਿੰਗ ਹੈ ਸਾਰੀ, ਔਰ ਨਿਊ ਜਿਹੇ ਕਲਰ ਨੇ ਸਾਰੇ, ਠੀਕ ਹੈ। ਔਰ ਹਰੇਕ ਏਜ ਦੀਆਂ ਭੈਣਾਂ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੀਆਂ ਨੇ। ਫੈਬਰਿਕ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਸਾਰਾ। ਪਲੀਜ਼ ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਓ, ਕਿਉਂਕਿ ਤੁਹਾਡਾ ਵੀ ਟਾਈਮ ਵੇਸਟ ਹੋਏਗਾ ਔਰ ਸਾਡਾ ਵੀ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਫਾਈਨ ਕੁਆਲਿਟੀ, ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੀ ਆ। ਲਾਈਨਿੰਗ ਲਗਵਾਉਣੀ ਨਾ ਲਗਵਾਉਣੀ, ਉਹ ਤੁਹਾਡੀ ਚੁਆਇਸ ਰਹੇਗੀ। ਵਿਦਆਊਟ ਲਾਈਨਿੰਗ ਵੀ ਬਣ ਜਾਣਗੇ ਔਰ ਲਾਈਨਿੰਗ ਲਗਾ ਕੇ ਵੀ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ। ਇਹਦੇ ਵਿੱਚ ਅਗਲਾ ਕਲਰ ਰਹੇਗਾ ਬਹੁਤ ਹੀ ਪਿਆਰਾ ਜਿਹਾ ਰੈੱਡ ਕਲਰ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਅੱਜ ਜਿਹੜੀ ਪ੍ਰਿੰਟਿੰਗ ਹੈ ਜੀ, ਇਹ ਇਦਾਂ ਦੀ ਪ੍ਰਿੰਟਿੰਗ ਹੈ ਕਿ ਹਰੇਕ ਏਜ ਦੀਆਂ ਭੈਣਾਂ ਇਹ ਪ੍ਰਿੰਟਿੰਗ ਬਣਾ ਸਕਦੀਆਂ। ਕੋਈ ਇਹ ਨਹੀਂ ਕਿ ਯੰਗ ਏਜ ਵਾਲੀਆਂ ਭੈਣਾਂ ਬਣਾ ਸਕਦੀਆਂ ਜਾਂ ਜ਼ਿਆਦਾ ਵੀ ਪੰਜਾਹ ਪਲੱਸ ਵਾਲੀਆਂ ਬਣਾ ਸਕਦੀਆਂ ਨੇ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਹੁਣ ਤੁਸੀਂ ਇਸ ਨੂੰ ਗਰਲਿਸ਼ ਲੁੱਕ ਦੇ ਵਿੱਚ ਕਿੱਦਾਂ ਬਣਾਉਣਾ ਹਨਾ, ਤੇ ਜਿੱਦਾਂ ਮੈਂ ਕਹਿੰਦਾ ਕਿ ਅਗਰ ਪੰਜਾਹ ਪਲੱਸ ਵਾਲੀਆਂ ਭੈਣਾਂ ਨੇ ਬਣਾਉਣਾ ਤੇ ਉਹਨਾਂ ਨੇ ਕਿੱਦਾਂ ਦਾ ਬਣਾਉਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਸਟਿਚਿੰਗ ਕਿਵੇਂ ਦੀ ਕਰਵਾ ਰਹੇ ਹੋ। ਮੈਂ ਹਰ ਵਾਰ ਵੀਡੀਓ ਦੇ ਵਿੱਚ ਤੁਹਾਨੂੰ ਸਟਿਚਿੰਗ ਬਾਰੇ ਵੀ ਦੱਸਦੀ ਹੁੰਨੀ ਆ ਕਿ ਸੂਟ ਨੂੰ ਡਿਜ਼ਾਈਨ ਕਰਨਾ ਤੁਹਾਡੀ ਚੁਆਇਸ ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਦੀ ਡਿਜ਼ਾਈਨਿੰਗ ਕਰਵਾ ਰਹੇ ਹੋ। ਅੱਜ ਕੱਲ੍ਹ ਜਿਹੜੀਆਂ ਲੇਟੈਸਟ ਜਿਹੀਆਂ ਡਿਜ਼ਾਈਨਿੰਗ ਚੱਲ ਰਹੀਆਂ ਨੇ, ਪਲੇਨ ਫੈਬਰਿਕ ਲਗਾ ਕੇ ਤੁਸੀਂ ਨੈਕ ਵਗੈਰਾ ਡਿਜ਼ਾਈਨ ਕਰਵਾ ਸਕਦੇ ਹੋ। ਜਿਵੇਂ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਹਨਾ, ਕਲਰ ਬਹੁਤ ਪਿਆਰਾ। ਜਿਹੜੀਆਂ ਭੈਣਾਂ ਬ੍ਰਾਈਟ ਕਲਰ ਲਾਈਕ ਕਰਦੀਆਂ ਨੇ, ਇਸ ਦਾ ਤੁਸੀਂ ਬਾਟਮ ਦੇ ਉੱਪਰ ਸਕਿਨ ਕਲਰ ਦਾ ਵਰਕ ਵਗੈਰਾ ਵੀ ਕਰਵਾ ਸਕਦੇ ਹੋ। ਦੇਖੋ, ਬਹੁਤ ਪਿਆਰੀ ਕਾਟਨ ਹੈ ਜੀ, ਤੁਸੀਂ ਦੇਖ ਸਕਦੇ ਹੋ। ਸਲਵਾਰ ਦਾ ਫੈਬਰਿਕ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ। ਵਿਦਆਊਟ ਲਾਈਨਿੰਗ ਬਣਾਉਣਾ, ਲਾਈਨਿੰਗ ਲਾ ਕੇ ਬਣਾਉਣਾ, ਤੁਹਾਡੀ ਚੁਆਇਸ ਰਹੇਗੀ। ਲਓ ਜੀ, ਇਸ ਤਰ੍ਹਾਂ ਸਕਰੀਨਸ਼ਾਟ ਲੈਣਾ ਤੁਸੀਂ, ਠੀਕ ਹੈ। ਬਿਨਾਂ ਸਕਰੀਨਸ਼ਾਟ ਤੋਂ ਮੈਨੂੰ ਨਾ ਪੁੱਛਿਓ ਕਿ ਅਮਨ ਇਹ ਵਾਲਾ ਕਲਰ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ, ਠੀਕ ਹੈ ਜੀ। ਔਰ ਢਾਈ ਢਾਈ ਮੀਟਰ ਦੀ ਕੱਟ ਰਹੇਗੀ, ਆਰਾਮ ਨਾਲ ਤੁਹਾਡਾ ਸੂਟ ਬਣੇਗਾ, ਠੀਕ ਹੈ ਜੀ। ਅਗਰ ਕਿਸੇ ਨੂੰ ਜ਼ਿਆਦਾ ਚਾਹੀਦਾ ਤਾਂ, ਵੈਸੇ ਤਾਂ ਦੇਖੋ ਜ਼ਿਆਦਾ ਮਿਲਦਾ ਨਹੀਂ ਕਿਉਂਕਿ ਢਾਈ ਢਾਈ ਮੀਟਰ ਦੀ ਹੀ ਕੱਟ ਆਉਂਦੀ, ਬਟ ਅਗਰ ਜੇ ਚਾਹੀਦਾ ਤਾਂ ਸਾਡਾ ਪੂਰਾ ਸੂਟ ਖਰਾਬ ਹੁੰਦਾ ਏ, ਤਾਂ ਉਸ ਦੇ ਨਾਲ ਆਪਾਂ ਤੁਹਾਨੂੰ ਪ੍ਰਾਈਸ ਵੀ ਜਿਹੜੀ ਤੁਹਾਨੂੰ ਤੁਹਾਨੂੰ ਪੇ ਜਿਹੜਾ ਐਕਸਟਰਾ ਕਰਨਾ ਪਏਗਾ, ਠੀਕ ਹੈ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ ਵੀ।
ਜਿਹੜੇ ਤੁਹਾਨੂੰ ਦੋ ਕਲਰ ਦਿਖਾਏ ਨੇ, ਉਹਦੇ ਵਿੱਚ ਨਾ ਵੀ ਪ੍ਰਿੰਟ ਦਿਖਾਏ ਨੇ ਨਾ, ਦੋਨੋਂ ਸੇਮ ਪ੍ਰਿੰਟ ਸੀ, ਬਟ ਕਲਰ ਜਿਹੜੇ ਅਲੱਗ-ਅਲੱਗ ਸੀ। ਤੇ ਉਹਦੇ ਵਿੱਚ ਤੀਸਰਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਕਲਰ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੈ। ਤੁਸੀਂ ਦੇਖਦੇ ਹੋ ਕਿ ਸਾਡੀ ਵੀਡੀਓ ਦੇ ਵਿੱਚ ਇਦਾਂ ਦਾ ਕਲਰ ਇੱਕ ਨਾ ਇੱਕ ਹੁੰਦਾ ਜ਼ਰੂਰ ਹੈ, ਕਿਉਂਕਿ ਇਹ ਕਲਰ ਦੀ ਡਿਮਾਂਡ ਹੀ ਇੰਨੀ ਕੁ ਜ਼ਿਆਦਾ, ਹਰੇਕ ਹੀ ਭੈਣ ਇਹ ਵਾਲਾ ਕਲਰ ਜਿਹੜਾ ਮੰਗਦੀ ਹੈ, ਕਿਉਂਕਿ ਇਹ ਕਲਰ ਬਹੁਤ ਸੋਹਣਾ ਸੋਬਰ ਜਿਹਾ, ਤੇ ਹਰੇਕ ਉਮਰ ਦੀਆਂ ਭੈਣਾਂ ਜਿਹੜੀਆਂ ਆਪਣੇ ਲਈ ਇਹ ਸੂਟ ਜਿਹੜਾ ਬਣਾ ਸਕਦੀਆਂ ਨੇ। ਇਸ ਤਰ੍ਹਾਂ ਪ੍ਰਿੰਟਿੰਗ ਚੈੱਕ ਕਰੋ, ਫੈਬਰਿਕ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਟੀਸਟਾ ਦਾ ਬ੍ਰਾਂਡ ਰਹੇਗਾ। ਮੈਂ ਹਰ ਵਾਰ ਦੱਸਦੀ ਹਾਂ ਕਿ ਬ੍ਰਾਂਡ ਤੋਂ ਬਿਨਾਂ ਆਪਾਂ ਕੋਈ ਵੀ ਫੈਬਰਿਕ ਤੁਹਾਨੂੰ ਜਿਹੜਾ ਨਹੀਂ ਦਿੰਦੇ ਹੈਗੇ, ਠੀਕ ਹੈ ਜੀ। ਸਟੈਂਪ ਬਕਾਇਦਾ ਲੱਗੀ ਹੋਈ ਹੈ ਤੇ ਇਸ ਤਰ੍ਹਾਂ ਰਹੇਗੀ ਪਲੇਨ ਸਲਵਾਰ ਇਹਦੇ ਨਾਲ, ਠੀਕ ਹੈ ਜੀ। ਅਗਰ ਤੁਸੀਂ ਦੁਪੱਟੇ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਕੇ ਆਪਣਾ ਚੁਆਇਸ ਦੇ ਅਕੋਰਡਿੰਗ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ। ਪਲੇਨ ਦੁਪੱਟੇ ਕਰਵਾਓ, ਟਾਈ ਐਂਡ ਡਾਈ ਕਰਵਾਓ, ਬਟ ਇਹਦੇ ਦੇ ਨਾਲ ਮੈਨੂੰ ਇਦਾਂ ਲੱਗ ਰਿਹਾ ਕਿ ਪਲੇਨ ਦੁਪੱਟਾ ਜ਼ਿਆਦਾ ਅੱਛਾ ਲੱਗੇਗਾ, ਕਿਉਂਕਿ ਬਾਟਮ ਜਿਹੜੀ ਆਪਣੀ ਪਲੇਨ ਆ, ਬਹੁਤ ਪਿਆਰਾ ਲੱਗੇਗਾ। ਤੇ ਅਗਰ ਤੁਸੀਂ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ, ਉਹ ਵੀ ਬਹੁਤ ਸੋਹਣਾ ਲੱਗੇਗਾ, ਬਟ ਥੋੜਾ ਡੀਸੈਂਟ ਜਿਹਾ ਸੋਬਰ ਜਿਹਾ ਦੁਪੱਟਾ ਟਾਈ ਐਂਡ ਡਾਈ ਕਰਵਾਇਓ, ਜ਼ਿਆਦਾ ਹੀ ਨਾ ਵੀ ਜ਼ਿਆਦਾ ਕਲਰ ਪਾਉਣ ਦੇ ਚੱਕਰਾਂ 'ਚ ਨਾ ਤੇ ਵੀ ਦੁਪੱਟੇ ਦੇ ਜ਼ਿਆਦਾ ਕਲਰ ਜ਼ਿਆਦਾ ਪਵਾ ਕੇ ਆਪਾਂ ਦੁਪੱਟਾ ਖਰਾਬ ਕਰ ਲਈਏ, ਠੀਕ ਹੈ ਜੀ। ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ, ਮੂਵ ਜੀ ਸ਼ੇਡ ਅਗਰ ਮੈਂ ਕਹਾਂ, ਨਾ ਹੀ ਜ਼ਿਆਦਾ ਡਾਰਕ ਪਰਪਲ ਦੇ ਵਿੱਚ ਹੈ, ਨਾ ਹੀ ਲਾਈਟ ਦੇ ਵਿੱਚ ਹੈ ਨਾ, ਬੜੀ ਸੋਹਣੀ ਪਿਆਰੀ ਜੀ ਸ਼ੇਡ ਜਿਹੜੀ ਬਣੀ ਹੋਈ ਹੈ। ਲਓ ਜੀ, ਆਪਾਂ ਤੁਹਾਨੂੰ ਅੱਜ ਬਹੁਤ ਹੀ ਆਰਾਮ ਦੇ ਨਾਲ ਦਿਖਾ ਰਹੇ ਹਾਂ ਕਿ ਕਿਸੇ ਭੈਣ ਨੂੰ ਕੋਈ ਕਨਫਿਊਜ਼ਨ ਜਿਹੜੀ ਨਾ ਰਹੇ ਵੀ ਕਲਰ ਕਿੱਦਾਂ ਦਾ ਸੀ। ਤੁਸੀਂ ਵੀਡੀਓ ਬੜੀ ਜਲਦੀ ਜਲਦੀ ਚ ਬਣਾਉਂਦੇ ਹੋ ਅਮਨ, ਹਨਾ, ਕਿਉਂਕਿ ਸਾਨੂੰ ਦੇਖੋ ਇਹ ਹੁੰਦਾ ਕਿ ਤੁਹਾਡੇ ਕੋਲ ਵੀ ਟਾਈਮ ਬਹੁਤ ਲਿਮਟਿਡ ਜਿਹਾ ਹੁੰਦਾ ਤੇ ਆਪਾਂ ਤੁਹਾਨੂੰ ਥੋੜੇ ਟਾਈਮ ਦੇ ਵਿੱਚ ਕੋਈ ਜ਼ਿਆਦਾ ਚੀਜ਼ਾਂ ਜਿਹੜੀਆਂ ਦਿਖਾ ਸਕੀਏ। ਬਿਲਕੁਲ ਨਿਊ ਪ੍ਰਿੰਟ ਆਏ ਨੇ ਜੀ, ਹਜੇ ਤੁਹਾਨੂੰ ਇਹੋ ਜਿਹੇ ਪ੍ਰਿੰਟ ਕਿਤੇ ਵੀ ਨਹੀਂ ਮਿਲਣਗੇ। ਔਰ ਸਾਰੀ ਹੀ ਕਲੈਕਸ਼ਨ ਜਿਹੜੀ ਟੀਸਟਾ ਦੀ ਰਹੇਗੀ, ਕਿਉਂਕਿ ਸਾਡੀ ਸਾਰਿਆਂ ਦੀ ਚੁਆਇਸ ਜਿਹੜੀ ਟੀਸਟਾ ਬਣ ਚੁੱਕੀ ਹੈ, ਸਾਰੀਆਂ ਭੈਣਾਂ ਹੀ ਟੀਸਟਾ ਲਾਈਕ ਕਰਦੀਆਂ ਨੇ, ਇਸ ਕਰਕੇ ਆਪਾਂ ਜ਼ਿਆਦਾ ਟੀਸਟਾ ਹੀ ਮੰਗਵਾਉਂਦੇ ਆ ਤੁਹਾਡੇ ਵਾਸਤੇ। ਲਓ ਜੀ, ਇਹ ਪ੍ਰਿੰਟਿੰਗ ਦਾ ਕਾਫੀ ਟਾਈਮ ਤੋਂ ਚੱਲ ਰਿਹਾ ਸੀ, ਮੈਨੂੰ ਕਾਫੀ ਮੈਸੇਜ ਆ ਰਹੇ ਸੀ, ਹੈ ਨਾ। ਇੱਕ ਸੂਟ I think Gagan ਨੇ ਬਣਵਾਇਆ ਸੀ ਉਸ ਟਾਈਮ, ਬਟ ਉਹ ਫੈਬਰਿਕ ਅਲੱਗ ਸੀ, ਬਟ ਹੁਣ ਆਪਾਂ ਗਰਮੀ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਆਪਾਂ ਕਾਟਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਠੀਕ ਹੈ ਜੀ। ਇਹ ਵੀ ਟੀਸਟਾ ਰਹੇਗਾ ਫੈਬਰਿਕ ਜਿਹੜਾ, ਬ੍ਰਾਂਡ ਜਿਹੜਾ, ਤੇ ਫੈਬਰਿਕ ਜਿਹੜਾ ਰਹੇਗਾ ਸੌਫਟ ਕਾਟਨ ਹੈ, ਠੀਕ ਹੈ ਜੀ। ਆਪਾਂ ਮੈਨੂੰ ਕਈ ਵਾਰ ਮੈਸੇਜ ਆਉਂਦੇ ਨੇ, ਭੈਣਾਂ ਪੁੱਛਦੇ ਨੇ ਕਿ ਅਮਨ ਕਾਟਨ ਕਿਵੇਂ ਦੀ ਹੈ, ਸੌਫਟ ਹੈ, ਚੁਭਣ ਵਾਲੀ ਤਾਂ ਨਹੀਂ। ਦੇਖੋ ਜੀ, ਅਗਰ ਤੁਹਾਨੂੰ ਅੱਛੀ ਕੁਆਲਿਟੀ ਦਾ ਫੈਬਰਿਕ ਦੇ ਰਿਹਾ, ਜਦੋਂ ਤੁਸੀਂ ਟੀ ਸਟਾਰ ਦਾ ਨਾਮ ਆਏਗਾ ਤਾਂ ਤੁਸੀਂ ਟੈਨਸ਼ਨ ਫ੍ਰੀ ਹੋ ਜਾਇਆ ਕਰੋ, ਠੀਕ ਹੈ, ਕਿਉਂਕਿ ਟੀ ਸਟਾਰ ਵਿੱਚ ਇਦਾਂ ਦਾ ਕੁਝ ਵੀ ਨਹੀਂ ਆਉਂਦਾ ਊਟ ਪਟਾਂਗ, ਆਪਾਂ ਕਹਿ ਦਈਏ ਵੀ ਸਿੰਥੈਟਿਕ ਟੱਚ ਦੇ ਵਿੱਚ ਆ ਗਿਆ ਜਾਂ ਕਿੱਦਾਂ ਹਨਾ। ਜੋ ਵੀ ਤੁਹਾਡੇ ਵਾਸਤੇ ਲੈ ਕੇ ਆਉਣਾ, ਮੌਸਮ ਦੇ ਅਕੋਰਡਿੰਗ ਲੈ ਕੇ ਆਉਣੇ ਆ। ਹੁਣ ਜਿਵੇਂ ਗਰਮੀ, ਜਦੋਂ ਆਪਾਂ ਖੁਦ ਵੀ ਇਦਾਂ ਦਾ ਕੱਪੜਾ ਨਹੀਂ ਵੇਅਰ ਕਰ ਸਕਦੇ, ਆਪਾਂ ਤੁਹਾਨੂੰ ਵੀ ਅੱਗੇ ਉਹੋ ਜਿਹਾ ਕੱਪੜਾ ਨਹੀਂ ਦਿੰਦੇ ਹੈਗੇ, ਠੀਕ ਹੈ ਜੀ। ਦੇਖੋ, ਬਹੁਤ ਜ਼ਿਆਦਾ ਸੌਫਟ ਕਾਟਨ ਹੈ ਜੀ। ਲਾਈਨਿੰਗ ਲਗਵਾਉਣੀ ਨਾ ਲਗਵਾਉਣੀ ਉਹ ਤੁਹਾਡੀ ਚੁਆਇਸ ਰਹੇਗੀ, ਕਿਉਂਕਿ ਇਹ ਸੀ ਥਰੂ ਵੀ ਨਹੀਂ ਹੈਗਾ, ਕਿਉਂਕਿ ਕਈਆਂ ਭੈਣਾਂ ਨੂੰ ਹੁੰਦਾ ਕਿ ਅਮਨ ਜ਼ਿਆਦਾ ਸੀ ਥਰੂ ਤਾਂ ਨਹੀਂ ਹੈਗਾ, ਬਟ ਅਗਰ ਲਾਈਨਿੰਗ ਲਗਵਾਉਂਦੇ ਹੋ, ਕਿਉਂਕਿ ਇਹ ਸੂਟ ਇਦਾਂ ਤਾਂ ਹੈ ਨਹੀਂ ਵੀ ਤੁਸੀਂ ਘਰ ਦੇ ਵਿੱਚ ਪਾਉਣੇ ਨੇ, ਠੀਕ ਹੈ, ਤੁਸੀਂ ਬਾਹਰ ਅੰਦਰ ਲਈ ਰੈਡੀ ਕਰਵਾਉਣੇ ਨੇ, ਡਿਜ਼ਾਈਨਿੰਗ ਅੱਛੀ ਕਰਵਾਓ, ਤਾਂ ਤੁਸੀਂ ਇਸ ਲਾਈਨਿੰਗ ਜਿਹੜੀ ਜ਼ਰੂਰ ਐਡ ਔਨ ਕਰਵਾ ਲਿਓ, ਕਿਉਂਕਿ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਲਓ ਜੀ, ਇਸ ਤਰ੍ਹਾਂ ਦੀ ਬਾਟਮ ਰਹੇਗੀ ਇਹਦੇ ਨਾਲ, ਬਹੁਤ ਹੀ ਪਿਆਰਾ ਕਲਰ ਹੈ ਬਾਟਮ ਦਾ ਵੀ, ਬਿਲਕੁਲ ਨਿਊ ਜੀ ਸ਼ੇਡ ਹੈ। ਦੇਖੋ ਜੀ, ਇਸ ਤਰ੍ਹਾਂ ਸੋਹਣੇ ਸੋਹਣੇ ਦੁਪੱਟੇ ਰੈਡੀ ਕਰਾਓ, ਸੋਹਣੀ ਸੋਹਣੀ ਸਟਿਚਿੰਗ ਕਰਵਾਓ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਕਿ ਆ ਕੁਝ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਅਸੀਂ ਵਿਜ਼ਿਟ ਕਰਨਾ ਚਾਹੁੰਦੇ ਹਾਂ। ਜਰੂਰ ਭੈਣੋ, ਆਪਾਂ ਜਲਦੀ ਤੁਹਾਡੀ ਇਹ ਵਾਲੀ ਟੈਨਸ਼ਨ ਵੀ ਖਤਮ ਕਰ ਦੇਣੀ ਹੈ। ਥੋੜਾ ਟਾਈਮ ਲੱਗਣਾ, ਆਪਣਾ ਬੁਟੀਕ ਰੈਡੀ ਹੋ ਰਿਹਾ, ਤੇ ਫਿਰ ਤੁਸੀਂ ਐਨੀ ਟਾਈਮ ਸਾਡੇ ਬੁਟੀਕ ਤੇ ਵਿਜ਼ਿਟ ਕਰ ਸਕਦੇ ਹੋ, ਠੀਕ ਹੈ। ਜਿਹੜੀਆਂ ਭੈਣਾਂ ਵਿਜ਼ਿਟ ਕਰਕੇ ਸੂਟ ਲੈਣਗੇ, ਉਹਨਾਂ ਵਾਸਤੇ ਆਪਾਂ ਸਪੈਸ਼ਲ ਆਫਰ ਰੱਖਿਆ ਕਰਾਂਗੇ, ਠੀਕ ਹੈ ਜੀ। ਔਰ ਬਹੁਤ ਕੁਝ ਨਵਾਂ ਸੋਚਿਆ ਆਪਾਂ, ਉਹ ਜਿਵੇਂ ਜਿਵੇਂ ਬੁਟੀਕ ਬਣਦਾ ਰਹੇਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਠੀਕ ਹੈ ਜੀ। ਚਲੋ ਜੀ, ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਈ ਜਾਓ, ਠੀਕ ਹੈ। ਔਰ ਸਕਰੀਨ ਦੇ ਉੱਪਰ ਨਾਲ ਹੀ ਆਪਾਂ ਪ੍ਰਾਈਸ ਸ਼ੋ ਕੀਤਾ ਹੋਇਆ ਬਿਨਾਂ ਦੁਪੱਟੇ ਤੋਂ, ਠੀਕ ਹੈ ਭੈਣੇ। ਕੱਲ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਹੋਈ ਸੀ, ਉਹਦੇ ਵਿੱਚ ਆਪਾਂ ਨੇ ਸਾਰਾ ਮੈਂਸ਼ਨ ਕੀਤਾ ਹੋਇਆ ਸੀ ਵੀ ਇਹ ਪ੍ਰਿੰਟ ਸੂਟ ਨੇ, ਵਿਦਆਊਟ ਦੁਪੱਟਾ ਨੇ ਨਾ, ਤੇ ਪ੍ਰਾਈਸ ਵੀ ਨਾਲ ਹੀ ਸੀ। ਬਟ ਫਿਰ ਵੀ ਕੁਝ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਤੁਸੀਂ ਵਿਦ ਸਿਲਾਈ ਜਿਹੜਾ ਪ੍ਰਾਈਸ ਦੇ ਰਹੇ ਹੋ। ਦੇਖੋ ਭੈਣੋ, ਇੰਨਾ ਕੁ ਤਾਂ ਸਾਰਿਆਂ ਨੂੰ ਸਮਝ ਹੈ, ਅੱਜ ਕੱਲ ਦੋ ਤਿੰਨ ਹਜ਼ਾਰ ਦੀ ਰੇਂਜ ਦੇ ਸਿਲਾਈ ਦੇ ਨਾਲ ਕੀ ਆ ਜਾਂਦਾ ਹਨਾ। ਤੇ ਇਸ ਕਰਕੇ ਪਲੀਜ਼ ਇਦਾਂ ਦੇ ਮੈਸੇਜ ਨਾ ਕਰਿਆ ਕਰੋ, ਤੁਹਾਡਾ ਵੀ ਟਾਈਮ ਖਰਾਬ ਹੁੰਦਾ ਔਰ ਸਾਡਾ ਵੀ ਟਾਈਮ ਖਰਾਬ ਹੁੰਦਾ। ਔਰ ਜਿਹੜੀਆਂ ਭੈਣਾਂ ਨੇ ਸੂਟ ਲੈਣੇ ਹੁੰਦੇ ਨੇ, ਉਹਨਾਂ ਵਿਚਾਰੀਆਂ ਦੇ ਮੈਸੇਜ ਕਈ ਵਾਰ ਸਾਡੇ ਤੋਂ ਰੀਡ ਨਹੀਂ ਹੁੰਦੇ ਹੈਗੇ। ਤੇ ਇਹਦੇ ਸੈਕਿੰਡ ਕਲਰ ਰਹੇਗਾ ਇਹ ਵਾਲਾ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਇਸ ਤਰ੍ਹਾਂ ਦਾ। ਹੁਣ ਆਪਾਂ ਤੁਹਾਨੂੰ ਨਾ ਪ੍ਰਿੰਟ ਸੂਟ ਜਿਹੜੇ ਨੇ ਘੱਟੋ ਘੱਟ ਪੰਜ ਜਾਂ ਸੱਤ ਦਿਖਾਇਆ ਕਰਾਂਗੇ, ਜ਼ਿਆਦਾ ਨਹੀਂ ਦਿਖਾਇਆ ਕਰਾਂਗੇ, ਕਿਉਂਕਿ ਭੈਣਾਂ ਫਿਰ ਕਹਿੰਦੇ ਆ ਕਿ ਅਮਨ ਅਸੀਂ ਕਨਫਿਊਜ਼ ਹੋ ਜਾਂਦੇ ਆ, ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕਿਹੜਾ ਪ੍ਰਿੰਟ ਛੱਡੀਏ ਤੇ ਕਿਹੜਾ ਨਾ ਛੱਡੀਏ। ਪਰ ਆਪਾਂ ਜਿਹੜੀ ਪਿੱਛੇ ਇੱਕ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚੋਂ ਇੱਕ ਭੈਣ ਨੂੰ ਸਾਰੇ ਜਿੰਨੇ ਸੂਟ ਆਪਾਂ ਦਿਖਾਏ ਸਾਰੇ ਇੱਕ ਭੈਣ ਨੂੰ ਹੀ ਪਸੰਦ ਆ ਹੈਗੇ, ਤੇ ਉਹ ਕਹਿੰਦੇ ਕਿ ਮੇਰਾ ਦਿਲ ਨਹੀਂ ਕਰ ਰਿਹਾ ਵੀ ਵੀ ਇਹ ਸੂਟ ਮੈਂ ਛੱਡਾਂ ਹਨਾ, ਵੀ ਮੈਂ ਅਗਲੀ ਵੀਡੀਓ ਦੀ ਵੇਟ ਕਰਾਂ ਕਿ ਮੈਂ ਹੁਣ ਅਗਲੀ ਵੀਡੀਓ ਆਏਗੀ ਤੇ ਉਹਨਾਂ ਸੂਟਾਂ ਦੇ ਵਿੱਚੋਂ ਪਸੰਦ ਕਰਾਂਗੀ। ਤੇ ਇਸ ਕਰਕੇ ਉਹ ਭੈਣ ਨੇ ਸਾਰੇ ਦੇ ਸਾਰੇ ਸੂਟ ਆਪਣੇ ਲਈ ਲੈ ਲਏ। ਉਹ ਕਹਿੰਦੇ ਵੀ ਇਦਾਂ ਦੀ ਕਲੈਕਸ਼ਨ ਕਦੀ ਕਦੀ ਆਉਂਦੀ ਹੈ, ਡੇਲੀ ਨਹੀਂ ਆਉਂਦੀ ਹੈਗੀ। ਤਾਂ ਬਿਲਕੁਲ, ਤੇ ਤੁਸੀਂ ਦੇਖ ਸਕਦੇ ਹੋ ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੇ ਹੁਣ ਤੁਸੀਂ ਸਲਾਹ ਕਰਨੀ ਵੀ ਤੁਸੀਂ ਕਿਹੜਾ ਕਲਰ ਆਪਣੇ ਲਈ ਬਣਵਾਉਣਾ ਹੈ। ਤੁਸੀਂ ਸ਼ੇਡ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਬਾਟਮ ਦੇ ਫੈਬਰਿਕ ਨੇ ਜੀ, ਔਰ ਕਲਰ ਤਾਂ ਬਹੁਤ ਜ਼ਿਆਦਾ ਪਿਆਰੇ ਨੇ। ਕੰਬੀਨੇਸ਼ਨ ਜਿਹੜੇ ਬਣੇ ਹੋਏ ਨੇ ਨਾ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਬਣੇ ਹੋਏ ਨੇ। ਹੁਣ ਤੁਸੀਂ ਦੇਖ ਸਕਦੇ ਹੋ ਬੇਸ ਕਲਰ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਨਾ, ਸਕਿਨੀ ਆਫ ਵਾਈਟ ਜਾਂ ਬੇਸ ਕਲਰ ਹੈ ਇਸ ਤਰ੍ਹਾਂ। ਤੇ ਨਾਲ ਆਪਾਂ ਜਿਹੜੀ ਬਾਟਮ ਲਗਾਈ ਹੋਈ ਬਹੁਤ ਹੀ ਪਿਆਰੀ, ਵੈਸੇ ਤਾਂ ਇਹ ਕੰਪਨੀ ਵੱਲੋਂ ਮਿਲ ਵੱਲੋਂ ਹੀ ਲੱਗ ਕੇ ਆਈ ਹੋਈ ਹੈ ਨਾ, ਬਟ ਫਿਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣਾ ਲਾਈਟ ਐਂਡ ਡਾਰਕ ਦਾ ਜਿਹੜਾ ਕੰਬੀਨੇਸ਼ਨ ਹੋਇਆ ਹੋਇਆ। ਅੱਛੀ ਡਿਜ਼ਾਈਨਿੰਗ ਕਰਵਾਓ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ ਇਹ ਵਾਲੇ ਸੂਟ। ਸਾਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਾਲਾ ਸਟਾਕ ਜਿਹੜਾ ਕਿਤੋਂ ਵੀ ਨਹੀਂ ਮਿਲਣਾ ਹੈਗਾ ਹਨਾ, ਜਾਂ ਤਾਂ ਆਏਗਾ ਤਾਂ ਉਸ ਤੋਂ ਪਹਿਲਾਂ ਤੁਸੀਂ ਬਣਾ ਕੇ ਪਾ ਚੁੱਕੇ ਹੋਵੋਗੇ, ਤੁਹਾਨੂੰ ਪਤਾ ਲੱਗ ਜਾਣਾ ਕਿ ਇਹ ਚੀਜ਼ ਵਾਕਈ ਹੀ ਬਿਲਕੁਲ ਲੇਟੈਸਟ ਆਈ ਹੋਈ ਸੀ, ਠੀਕ ਹੈ ਜੀ। ਇਹਦੇ ਵਿੱਚ ਪਹਿਲਾਂ ਆਏ ਸੀ ਕ੍ਰਸ਼ ਫੈਬਰਿਕ ਦੇ ਵਿੱਚ ਆਏ ਹੋਏ ਸੀ, ਬਟ ਆਪਾਂ ਇਸ ਵਾਰ ਪਿਓਰ ਕਾਟਨ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਠੀਕ ਹੈ ਜੀ। ਟੀ ਸਟਾਰ ਦਾ ਬ੍ਰਾਂਡ ਰਹੇਗਾ, ਵਿਦਆਊਟ ਦੁਪੱਟਾ ਸੂਟ ਦੇ ਉੱਪਰ ਜਿਹੜੀ ਪ੍ਰਾਈਸ ਸ਼ੋ ਹੋ ਰਹੀ ਹੈ ਸਕਰੀਨ ਦੇ ਉੱਪਰ, ਠੀਕ ਹੈ ਜੀ। ਸਟਿਚਿੰਗ ਤੁਸੀਂ ਕਿਵੇਂ ਦੀ ਕਰਾਉਣੀ ਉਹ ਤੁਹਾਡੇ ਤੇ ਡਿਪੈਂਡ ਕਰਦਾ। ਅਗਰ ਤੁਸੀਂ ਸਾਡੇ ਤੋਂ ਕਰਾਉਣੀ ਤੁਹਾਨੂੰ ਟਾਈਮ ਦੇਣਾ ਪਏਗਾ, ਕਿਉਂਕਿ ਸਾਡੇ ਕੋਲ ਦੇਖੋ ਸਟਿਚਿੰਗ ਨੂੰ ਥੋੜਾ ਟਾਈਮ ਲੱਗਦਾ, ਕਿਉਂਕਿ ਆਲਰੇਡੀ ਅੱਗੇ ਆਰਡਰ ਜਿਹੜੇ ਨੇ ਕਸਟਮਰ ਦੇ ਚੱਲ ਰਹੇ ਹੁੰਦੇ ਨੇ।
ਲੋ ਭੈਣੋ, ਮੈਂ ਫਿਰ ਕਹਿ ਰਹੀ ਹਾਂ ਕਿ ਪਲੀਜ਼ ਬਿਨਾਂ ਸਕਰੀਨਸ਼ਾਟ ਤੋਂ ਸਾਨੂੰ ਨਾ ਪੁੱਛਿਓ ਕਿ ਇਹ ਵਾਲਾ ਕਲਰ ਹੈਗਾ ਅਮਨ ਜਾਂ ਹਨਾ ਇਹ ਚੀਜ਼ ਇਦਾਂ ਬਣ ਸਕਦੀ ਹੈ। ਸਕਰੀਨਸ਼ਾਟ ਦੇ ਨਾਲ ਹੀ ਤੁਸੀਂ ਸਾਨੂੰ ਇਹਦੀ ਪ੍ਰਾਈਸ ਨਹੀਂ, ਸੌਰੀ, ਪ੍ਰਾਈਸ ਆਪਾਂ ਉੱਪਰ ਮੈਂਸ਼ਨ ਕਰ ਹੀ ਰਹੇ। ਸਕਰੀਨਸ਼ਾਟ ਦੇ ਨਾਲ ਹੀ ਤੁਸੀਂ ਸਾਨੂੰ ਪੁੱਛਣਾ ਕਿ ਸੂਟ ਸਾਡੇ ਕੋਲ ਹੈਗਾ ਜਾਂ ਨਹੀਂ ਹੈਗਾ, ਠੀਕ ਹੈ ਜੀ? ਕਿਉਂਕਿ ਸਾਡਾ ਸਟਾਕ ਜਿਹੜਾ ਬੜੀ ਮੁਸ਼ਕਲ ਦੇ ਨਾਲ ਰੁਕਦਾ ਹੈ। ਹੁਣ ਜਿੱਦਾਂ ਅੱਜ ਸ਼ਾਮ ਨੂੰ ਵੀਡੀਓ ਅਪਲੋਡ ਹੋ ਜਾਣੀ ਹੈ ਤੇ ਭੈਣਾਂ ਨੇ ਨਾਲ ਦੀ ਨਾਲ ਹੀ ਬਸ ਆਪਣੇ ਭੇਜ ਕੇ ਸਾਨੂੰ ਮੈਸੇਜ ਤੇ ਆਪਣੇ ਸੂਟ ਜਿਹੜੇ ਬੁੱਕ ਕਰ ਲੈਣੇ ਨੇ, ਕਿਉਂਕਿ ਜਿਹੜੀਆਂ ਭੈਣਾਂ ਨੂੰ ਪਤਾ ਹੈ ਕਿ ਚੀਜ਼ਾਂ ਕਦੀ-ਕਦੀ ਆਉਂਦੀਆਂ ਨੇ, ਉਹ ਜ਼ਿਆਦਾ ਟਾਈਮ ਨਹੀਂ ਲਾਉਂਦੀਆਂ ਹੈਗੀਆਂ, ਉਹ ਰਾਈਟ ਅਵੇ ਆਪਣੇ ਸੂਟ ਬੁੱਕ ਕਰ ਲੈਂਦੀਆਂ ਨੇ। ਲਓ ਜੀ, ਹੁਣ ਆਪਾਂ ਨਾਲ ਹੀ ਆਪਾਂ ਇੰਸਟਾਗ੍ਰਾਮ ਤੇ ਵੀ ਵੀਡੀਓ ਅਪਲੋਡ ਕਰਨੀ ਹੈ। ਵੈਸੇ ਇੰਨਾ ਜ਼ਿਆਦਾ ਸਟਾਕ ਹੁੰਦਾ ਹੀ ਨਹੀਂ ਹੈਗਾ ਸਾਡੇ ਕੋਲ ਜਿਹੜਾ ਆਪਾਂ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈਏ, ਹਨਾ, ਕਿਉਂਕਿ ਲਿਮਟਿਡ ਜਿਹਾ ਸਟਾਕ ਹੁੰਦਾ ਹੈ। ਕਿਉਂਕਿ ਅਗਰ ਕੁਝ ਅੱਛਾ ਚਾਹੀਦਾ ਤਾਂ ਕਹਿੰਦਾ ਨਾ ਵੀ ਥੋੜਾ ਲੈ ਆਓ ਬਟ ਵਧੀਆ ਲੈ ਆਓ। ਇਹ ਤੁਹਾਨੂੰ ਤਿੰਨ ਕਲਰ ਦਿਖਾਏ ਨੇ ਆਪਾਂ, ਰੈੱਡ ਕਲਰ, ਮੂਵੀਆ ਕਲਰ, ਇਹਨੂੰ ਪਰਪਲ ਵੀ ਨਹੀਂ ਕਹਿ ਸਕਦੇ, ਮੂਵੀਆ ਕਲਰ ਵੀ ਨਹੀਂ ਕਹਿ ਸਕਦੇ, ਠੀਕ ਹੈ? ਤੇ ਇੱਕ ਕਲਰ ਹੈਗਾ ਇਹ ਵਾਲਾ, ਦੇਖੋ ਬਹੁਤ ਹੀ ਪਿਆਰਾ ਕਲਰ ਹੈ ਜੀ। ਤੇ ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ ਔਰ ਆਪਣੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਤੁਸੀਂ ਬੁੱਕ ਕਰ ਸਕਦੇ ਹੋ, ਠੀਕ ਹੈ ਜੀ? ਚਲੋ ਜੀ, ਉਮੀਦ ਕਰਦੇ ਹਾਂ ਕਿ ਅੱਜ ਵਾਲੇ ਪ੍ਰਿੰਟ ਤੁਹਾਨੂੰ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।